ਤੁਸੀਂ ਸਾਨੂੰ ਮੈਂਬਰ ਬਣਾ ਕੇ ਭੇਜਦੇ ਹੋ ਸ਼੍ਰੋਮਣੀ ਕਮੇਟੀ ਦੇ। ਉੱਥੇ ਸਾਲ ਬਾਅਦ ਇੱਕ ਜਨਰਲ ਇਜਲਾਸ ਹੁੰਦਾ ਜੀ, ਐਗਜ਼ੈਕਟਿਵ ਚੁਣੀ ਜਾਂਦੀ ਹੈ, ਪ੍ਰਧਾਨ ਚੁਣਿਆ ਜਾਂਦਾ ਹੈ। ਅਸੀਂ ਇੱਕ ਸਾਲ ਵਾਸਤੇ ਸ਼ਕਤੀਆਂ ਦੇ ਦਿੰਦੇ ਹਾਂ ਜਨਰਲ ਹਾਊਸ ਪ੍ਰਧਾਨ ਤੇ ਐਗਜ਼ੈਕਟਿਵ ਨੂੰ, ਜੀ ਤੁਸੀਂ ਜੋ ਕੰਮ ਕਰੋਗੇ ਅਸੀਂ ਉਹਦੀ ਪ੍ਰੋੜਤਾ ਕਰਾਂਗੇ। ਜੇ ਤਾਂ ਐਗਜ਼ੈਕਟਿਵ ਸਹੀ ਕੰਮ ਕਰਦੀ ਹੈ, ਜਨਰਲ ਹਾਊਸ ਪ੍ਰੋੜਤਾ ਕਰ ਦਿੰਦਾ ਹੈ। ਜੇਕਰ ਉਹ ਗਲਤ ਕਰਦੇ ਆ ਤਾਂ ਜੇਕਰ ਜਨਰਲ ਹਾਊਸ ਦਾ ਵਿਰੋਧ ਕਰ ਦੇਵੇ ਤਾਂ ਮਤਾ ਫੇਲ ਹੋ ਜਾਂਦਾ। ਮੈਂ ਇੱਕ ਮਤਾ ਲਿਖ ਕੇ ਲਿਆਇਆ। ਇਹ ਮਤਾ ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਜੇਕਰ ਪੰਦਰਾਂ ਮੈਂਬਰ ਅਸੀਂ ਲਿਖ ਕੇ ਦੇ ਦੇਣਾ ਜਨਰਲ ਹਾਊਸ ਨੂੰ, ਇਹ ਏਜੰਡੇ ਵਿੱਚ ਸ਼ਾਮਲ ਹੋ ਜਾਂਦਾ ਹੈ ਮਤਾ ਵੀ ਸਾਡੇ ਵੱਲੋਂ ਪੰਦਰਾਂ ਮੈਂਬਰਾਂ ਲਿਖ ਕੇ ਸਾਡਾ ਏਜੰਡੇ ਸ਼ਾਮਲ ਕਰੋ। ਜੇਕਰ ਮੈਂਬਰ ਬਹੁ ਸੰਮਤੀ ਸਾਈਨ ਕਰ ਦਿੰਦੇ ਨੇ, ਏਜੰਡਾ ਉਹਨਾਂ ਦਾ ਮਤਾ ਕੈਂਸਲ ਹੋ ਜੂ, ਸਿੰਘ ਸਾਹਿਬਾਨ ਬਹਾਲ ਹੋ ਜਾਣਗੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਈ ਗੁਰੂ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜੋ ਘਟਨਾਵਾਂ ਵਾਪਰੀਆਂ, ਹਰ ਸਿੱਖ ਚਿੰਤਤ ਸੀ, ਮਨ ਵਿੱਚ ਰੋਸ ਸੀ, ਗੁੱਸਾ ਸੀ ਤੇ ਸਾਨੂੰ ਇੱਕ ਸਵਾਲ ਵੀ ਕਰਦੇ ਸੀ ਵੀ ਅਸੀਂ ਤੁਹਾਨੂੰ ਨੁਮਾਇੰਦਾ ਬਣਾ ਕੇ ਭੇਜਿਆ ਸ਼੍ਰੋਮਣੀ ਕਮੇਟੀ ਵੀ ਸਾਡੇ ਹਲਕੇ ਦਾ, ਤੁਸੀਂ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਦਿਓ। ਕਈ ਕਮੇਟੀਆਂ ਦੇ ਫੋਨ ਆਏ ਜੀ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਤੁਹਾਡਾ ਸੇਵਾਦਾਰ ਹਾਂ, ਤੁਹਾਡੀ ਕਿਰਪਾ ਨਾਲ ਸੇਵਾ ਮਿਲੀ ਹੈ, ਮੈਂ ਤੁਹਾਡੇ ਕੋਲ ਚੱਲ ਕੇ ਆ ਜਾਂਦਾ। ਕੱਲ੍ਹ ਛੇ ਕੁ ਵਜੇ ਕਰੀਬ ਮੈਨੂੰ ਫੋਨ ਆਉਣੇ ਸ਼ੁਰੂ ਹੋਏ ਸੀਗੇ ਤੇ ਮੈਨੂੰ ਢੀਂਡਸਾ ਸਾਹਿਬ ਦਾ ਫੋਨ ਆਇਆ, ਕਹਿੰਦੇ ਗੱਲ ਫੈਸਲਾ ਕਰ, ਗੁਰੂ ਵੱਲ ਹੈ ਕੀ ਬੰਦਿਆਂ ਵੱਲ ਹੈ? ਮੈਂ ਕਿਹਾ ਜੀ ਬੇਨਤੀ ਆ, ਤੁਸੀਂ ਅਖਬਾਰ ਵਿੱਚ ਖਬਰ ਲਵਾ ਦਿਓ, ਜਿਹੜੇ ਪੜ੍ਹ ਕੇ ਆਉਣਗੇ, ਜੋ ਸੰਗਤ ਫੈਸਲਾ ਕਰੂ ਆਪਾਂ ਉਹਦੇ ਉੱਪਰ ਖੜ੍ਹ ਜਾਂਗੇ। ਕਿਉਂਕਿ ਜਿਹੜਾ ਸਿੱਖ ਹੈ ਉਹ ਗੁਰੂ ਨੂੰ ਸਮਰਪਿਤ ਰਿਹਾ ਹਮੇਸ਼ਾ। ਫਿਰ ਕਈ ਵਾਰੀ ਭੰਬਲ ਭੂਸਾ ਪਾ ਦਿੰਦੇ ਨੇ, ਬੜਾ ਪ੍ਰਚਾਰ ਕਰਦੇ ਨੇ ਜੀ ਇਹ ਤਾਂ ਅਕਾਲੀ ਦਲ ਦੇ ਵਿਰੋਧੀ ਨੇ। ਅਕਾਲੀ ਕੌਣ ਹੈ? ਜਿਹੜਾ ਅਕਾਲ ਦਾ ਪੁਜਾਰੀ ਹੈ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮੂੰਹ ਰੱਖ ਕੇ ਤੁਰਦਾ ਹੈ, ਉਹਦੀ ਛਤਰ ਛਾਇਆ ਕਰਦਾ, ਉਹਨੂੰ ਉਹਨੂੰ ਅਕਾਲੀ ਕਿਹਾ ਜਾਂਦਾ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਿੱਚ ਬਣਿਆ, ਸਾਡੇ ਪੁਰਖਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਬਣਾਇਆ, ਉਹਦੀ ਪਹਿਲੀ ਮੱਦ ਸੀ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ, ਮਨਮਤ ਦਾ ਪ੍ਰਹਾਰ। ਇਹ ਪਹਿਲੀ ਲਾਈਨ ਹੈ ਅਕਾਲ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੀ। ਤੇ ਜਦੋਂ ਪਿੱਛੇ ਜੇ ਘਟਨਾਵਾਂ ਵਾਪਰਦੀਆਂ ਗਈਆਂ ਦੋ, ਤੁਸੀਂ ਹਰ ਵਿਅਕਤੀ ਚਿੰਤਤ ਸੀ, ਕਿਉਂਕਿ ਜਿਹੜਾ ਪੰਜਾਬ ਦਰਦੀ ਆ ਉਹ ਕਹਿੰਦਾ ਯਾਰ ਅਕਾਲੀ ਦਲ ਬਚਣਾ ਚਾਹੀਦਾ, ਅਕਾਲੀ ਦਲ ਨੂੰ ਬਚਾਓ, ਪੰਜਾਬ ਲਈ ਜ਼ਰੂਰੀ ਹੈ, ਜਥੇਬੰਦੀ ਸਿੱਖਾਂ ਦੀ ਇੱਕ ਆਵਾਜ਼ ਆ। ਹਰ ਵਿਅਕਤੀ ਚਿੰਤਤ ਸੀ, ਆਸ ਨਹੀਂ ਸੀ ਕੋਈ, ਨਾ ਕੋਈ ਰਾਸਤਾ ਦਿਖਦਾ ਸੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਕਲਾ ਵਰਤਾਈ ਕਿ ਉੱਥੇ ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਲਿਆ।
ਪੰਜ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਦੋ ਦਸੰਬਰ ਨੂੰ। ਪੰਥ ਨੇ ਸਿਰ ਝੁਕਾ ਦਿੱਤਾ। ਨਾ ਤਾਂ ਕੋਈ ਠਾਣਾ ਵੀ ਡਾਂਗ ਨਾ ਮਨਾਉਣੇ ਆ। ਉੱਥੇ ਜਦੋਂ ਤਖਤ ਦੇ ਸਾਹਮਣੇ ਪੇਸ਼ ਹੁੰਦਾ, ਇੱਕੋ ਗੱਲ ਹੁੰਦੀ ਹੈ, ਹਾਂ ਜਾਂ ਨਾ ਕਰ ਦਿਓ, ਜੇ ਕੀਤਾ ਤਾਂ ਗੁਰੂ ਬਖਸ਼ਿੰਦਾ, ਨਹੀਂ ਤੁਸੀਂ ਜਵਾਬ ਦੇ ਦਿਓ। ਵਿਅਕਤੀ ਜਿਹੜਾ ਹੁੰਦਾ ਗੁਰੂ ਤੇ ਭਰੋਸਾ ਕਹਿੰਦਾ ਜੀ ਮੈਂ ਗੁਰੂ ਬਖਸ਼ਣਹਾਰ, ਮੇਰੀ ਗਲਤੀ ਹੈ, ਮੈਨੂੰ ਬਖਸ਼ ਦਿਓ। ਹੁਕਮਨਾਮਾ ਜਾਰੀ ਹੋ ਗਿਆ। ਸਤਿਕਾਰਯੋਗ ਸਾਧ ਸੰਗਤ ਜੀ, ਸਾਰੇ ਪੰਥ ਨੇ ਸ਼ੁਕਰ ਮਨਾਇਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਦਾ ਤਖਤ ਹੈ ਸਾਜਿਆ ਵਾ, ਕੋਈ ਦੁਨਿਆਵੀ ਤਖਤ ਨਹੀਂ ਹੈਗਾ ਉਹ। ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ, ਛੇਵੇਂ ਪਾਤਸ਼ਾਹ ਨੇ ਹੱਥੀਂ ਉਹਦੀ ਸਿਰਜਣਾ ਕੀਤੀ, ਨਾਲ ਭਾਈ ਗੁਰਦਾਸ ਦੇ ਭਾਈ ਬੁੱਢਾ ਜੀ ਸਨ। ਉਹਦੀ ਜਦੋਂ ਉਸ ਤਖਤ ਦੀ ਸਿਰਜਣਾ ਹੋਈ, ਕਿਹਾ ਸੀ ਅਕਾਲ ਪੁਰਖ ਦਾ ਤਖਤ ਦਾ ਇੱਥੇ ਸੱਚੋ ਸੱਚ ਨਿਬੜਨਾ। ਸਮੁੱਚੇ ਸੰਸਾਰ ਦਾ ਇੱਕ ਵੱਡਾ ਮੈਸੇਜ ਗਿਆ। ਹਰ ਵਿਅਕਤੀ ਕਹਿੰਦਾ ਵੀ ਵੇਖੋ ਸਿੱਖਾਂ ਦਾ ਤਖਤ, ਵੱਡੇ ਵੱਡੇ ਆ ਕੇ ਝੁਕੇ ਨੇ ਅੱਗੇ। ਲੇਕਿਨ ਫਿਰ ਪਤਾ ਨਹੀਂ ਕੁਝ ਪੰਥ ਵਿਰੋਧੀ ਸ਼ਕਤੀਆਂ ਨੂੰ ਕੀ ਹੋਇਆ। ਉਹਨਾਂ ਕੋਲ ਪੈਸਾ ਵੀ ਹੈ, ਉਹਨਾਂ ਕੋਲ ਸ਼ਕਤੀ ਵੀ ਹੈ, ਉਹ ਪ੍ਰਚਾਰ ਬਹੁਤ ਕਰਦੇ ਨੇ। ਜਿਹੜਾ ਵਿਅਕਤੀ ਦਾ ਅਕਾਲ ਤਖਤ ਦੇ ਸਨਮੁਖ ਖੜਦਾ ਹੈ, ਕਹਿੰਦੇ ਜੀ ਆਰਐਸਐਸ ਦਾ ਏਜੰਟ ਹੈ ਇਹ। ਜਿਹੜਾ ਉਹਨਾਂ ਦੀ ਬੋਲੀ ਬੋਲਦਾ, ਕਹਿੰਦੇ ਜੀ ਬੜਾ ਪੰਥਕ ਹੈ, ਇਹਨੂੰ ਅਸੀਂ ਸਰਟੀਫਿਕੇਟ ਦਿੰਨੇ ਆ। ਖਾਲਸਾ ਜੀ, ਇੱਕ ਵਿਚਾਰ ਕਰਿਓ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਦੋਸ਼ ਲੱਗੇ। ਦੋਸ਼ ਕੀ ਲਾਇਆ? ਜਿਹੜੀ ਬੱਜਰ ਕੁਰਹਿਤ ਸਿੱਖੀ ਵਿੱਚ ਮੰਨੀ ਜਾਂਦੀ ਹੈ। ਸਾਡੀ ਕੌਮ ਦਾ ਜਥੇਦਾਰ ਹੋਵੇ, ਅਸੀਂ ਉਹ ਬਣਾਇਆ ਹੋਵੇ, ਅਸੀਂ ਫਿਰ ਦੋਸ਼ ਵੀ ਕਿਹੜੇ ਲਾਉਣੇ ਆ? ਬੱਜਰ ਕੁਰਹਿਤ ਦਾ ਦੋਸ਼ ਲਾ ਦਿੱਤਾ। ਜਦ ਉਹ ਦੋਸ਼ ਲੱਗਦਾ ਹੈ, ਫਿਰ ਵਿਅਕਤੀ ਪੰਥ ਤੋਂ ਬਾਹਰ ਹੋ ਜਾਂਦਾ, ਭੁੱਲ ਬਖਸ਼ਾ ਕੇ ਦੁਬਾਰਾ ਸ਼ਾਮਲ ਹੋਣਾ ਪੈਂਦਾ। ਪਰ ਕੱਲ ਕੀ ਸੀ, ਉਹਦੀ ਕਿਰਦਾਰ ਕੁਸ਼ੀ ਕਰ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ ਦੀ, ਕਿਉਂਕਿ ਉਹਨੇ ਸੱਚ ਬੋਲਿਆ ਸੀ। ਉਹ ਆਂਦਾ ਓਏ ਤਖਤ ਨੂੰ ਸਨਮੁਖ ਹੋਵੋ, ਬੰਦਿਆਂ ਦੇ ਸਨਮੁਖ ਨਾ ਹੋਵੋ। ਉਹ ਲੱਗੇ ਰਹੇ। ਉਹਨਾਂ ਨੇ ਆਪਣਾ ਰਿਜ਼ਾਈਨ ਵੀ ਦਿੱਤਾ ਹੋਇਆ ਸੀ, ਰਿਜ਼ਾਈਨ ਨਹੀਂ ਐਕਸੈਪਟ ਕੀਤਾ। ਉਹਨੂੰ ਕਿਰਦਾਰ ਕੁਸ਼ੀ ਕੀਤੀ ਕਿ ਸਾਡੇ ਬੱਚਿਆਂ ਦੀ ਸਿੱਖ ਪ੍ਰਤੀ ਸ਼ੰਕਾ ਪੈਦਾ ਹੋ ਜਾਵੇ। ਇੱਕ ਬਹੁਤ ਵੱਡਾ ਉਹਨਾਂ ਦਾ ਏਜੰਡਾ ਸੀ, ਇੱਕ ਸਾਜ਼ਿਸ਼ ਸੀ। ਚਾਹੇ ਅਬਦਾਲੀ ਆਇਆ, ਮੁਗਲ ਆਇਆ, ਸੈਂਟਰ ਆਇਆ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਹਦੀ ਇਮਾਰਤ ਨੂੰ ਨੁਕਸਾਨ ਪਹੁੰਚਿਆ, ਕਿਸੇ ਨੇ ਸਿਧਾਂਤ ਤੇ ਨਹੀਂ ਸੀ ਹਮਲਾ ਕੀਤਾ। ਗੁਰੂ ਦੀ ਕਿਰਪਾ ਹੋ ਗਈ, ਪੰਥ ਨੇ ਹੋਰ ਵਧੀਆ ਉਹਨੂੰ ਬਣਾ ਲਿਆ। ਲੇਕਿਨ ਪਹਿਲੀ ਵਾਰ ਹੋਇਆ ਜਿਹੜੇ ਵਿਅਕਤੀ ਆਪਣੇ ਆਪ ਨੂੰ ਉੱਥੇ ਪਹਿਰੇਦਾਰ ਕਹਾਉਂਦੇ ਸੀ, ਸਿੱਖ ਸਿਧਾਂਤ ਤੇ ਹਮਲਾ ਕਰ ਦਿੱਤਾ, ਜਿਹੜਾ ਕਦੇ ਹੋਇਆ ਨਹੀਂ ਸੀਗਾ ਹਾਲ ਤੱਕ ਦੁਨੀਆ ਦੇ ਵਿੱਚ। ਸਿੰਘ ਸਾਹਿਬਾਨ ਨੂੰ ਉਹਨਾਂ ਨੂੰ ਇਹ ਤੱਕ ਕਹਿਣ ਗਏ ਵੀ ਤੁਹਾਡਾ ਹੁਕਮ ਚਾਰ ਦੀਵਾਰੀ ਤੋਂ ਬਾਹਰ ਨਹੀਂ, ਅੱਗੇ ਸਾਡਾ ਹੁਕਮ ਚੱਲਦਾ। ਇਹ ਉਹਨਾਂ ਨੇ ਕਰਿਆ ਜਿਹੜੇ ਆਪਣੇ ਨੂੰ ਸਿੱਖ ਕਹਾਉਂਦੇ ਨੇ। ਇਹੋ ਆਰਐਸਐਸ ਚਾਹੁੰਦੀ ਹੈ ਵੀ ਅਕਾਲ ਤਖਤ ਕਮਜ਼ੋਰ ਹੋਵੇ, ਸਿਧਾਂਤ ਕਮਜ਼ੋਰ ਹੋਵੇ ਸਿੱਖਾਂ ਦਾ, ਕਿਉਂਕਿ ਇਹਦੇ ਸਿਰ ਤੇ ਲੜਦੇ, ਸਿਧਾਂਤ ਦੇ ਸਿਰ ਤੇ। ਉਹ ਆਰਐਸਐਸ ਦੀ ਬੋਲੀ ਬੋਲਣ ਵਾਲੇ, ਸਿੰਘ ਸਾਹਿਬਾਨ ਤੇ ਹਮਲਾ ਕਰਨ ਵਾਲੇ, ਉਹ ਜਿਹੜੇ ਅਕਾਲ ਤਖਤ ਦੇ ਸਨਮੁਖ ਖੜਦੇ ਉਹਨੂੰ ਕਹਿੰਦੇ ਜੀ ਇਹ ਤਾਂ ਆਰਐਸਐਸ ਦੇ ਬੰਦੇ ਆ। ਖਾਲਸਾ ਜੀ, ਤੁਸੀਂ ਵਿਚਾਰ ਕਰਨਾ ਹੈ।
ਮੈਂ ਤਾਂ ਤੁਹਾਡਾ ਹੁਕਮ ਮੰਨਣਾ, ਤੁਸੀਂ ਮੈਨੂੰ ਮੈਂਬਰ ਬਣਾਇਆ ਸੀ। ਮੈਂ ਤਾਂ ਪਹਿਲਾਂ ਵੀ ਗੁਰੂ ਦੇ ਨਾਲ ਖੜਿਆ, ਪਰ ਕਈਆਂ ਨੂੰ ਸ਼ੰਕਾ ਸੀ ਜਾਂ ਨਹੀਂ ਪਤਾ ਸੀ, ਉਹ ਕਹਿੰਦੇ ਜੀ ਸੰਗਤ ਚ ਆ ਕੇ ਸਪਸ਼ਟੀਕਰਨ ਦੇਵੋ ਵੀ ਤੁਸੀਂ ਗੁਰੂ ਨਾਲੋਂ ਕਿ ਗੁਰੂ ਦੇ ਨਾਲ ਮੱਥਾ ਲਾਉਣ ਵਾਲੇ ਨਾਲੋਂ ਤੁਸੀਂ। ਮੈਂ ਕਿਹਾ ਜਦੋਂ ਛੋਟੇ ਹੁੰਦੇ ਸੀ ਹਰ ਵਿਅਕਤੀ ਦੇ ਘਰ ਵਿੱਚ ਇਹੋ ਸਿੱਖਿਆ ਮਿਲੀ ਆ, ਪੁੱਤ ਗੁਰੂ ਨਾਲ ਰਹੀਂ, ਬੜੀਆਂ ਬਰਕਤਾਂ ਨੇ, ਦਾਦੇ ਪੜਦਾਦੇ ਸੁਣਦੇ ਆਉਣੇ ਆ। ਮੇਰੀ ਮਾਂ ਵੀ ਇਹੋ ਕਹਿੰਦੀ, ਪੁੱਤ ਗੁਰੂ ਦੇ ਵੱਲ ਰਹੇਗਾ, ਬੜੀਆਂ ਝੋਲੀਆਂ ਦਾਤਾਂ ਨਾਲ ਭਰਦਾ ਹੈ, ਜੇ ਗੁਰੂ ਵੱਲ ਪਿੱਠ ਕਰ ਲਈ ਕਿਤੇ ਖੜਨ ਜੋਗਾ ਦੁਨੀਆ ਵਿੱਚ ਰਹੇਗਾ। ਸੋ ਮੈਂ ਤਾਂ ਉਹੀ ਜਿਹੜੇ ਹਰ ਵਿਅਕਤੀ ਨੂੰ ਸਿੱਖਿਆ ਮਿਲੀ ਹੈ ਉਹ ਮੈਨੂੰ ਵੀ ਮਿਲੀ ਹੈ ਮੇਰੀ ਮਾਂ ਤੋਂ, ਤੇ ਮੈਂ ਤਾਂ ਗੁਰੂ ਦੇ ਸਨਮੁਖ ਖੜਿਆ ਖਾਲਸਾ ਜੀ। ਹੁਣ ਕਈ ਬੰਦੇ ਕਹਿੰਦੇ ਨੇ ਜੀ ਇਹ ਜਥੇਦਾਰ ਸਾਹਿਬਾਨ ਨੂੰ ਕਿਵੇਂ ਹਟਾਉਂਦੇ ਆ ਲਾਉਂਦੇ ਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਸਤਾਰ 'ਚ ਦੱਸ ਦਿਆਂ, ਕੱਲ੍ਹ ਨੂੰ ਕੋਈ ਗੱਲ ਕਰੇ ਤੁਸੀਂ ਜਵਾਬ ਦੇ ਸਕੋ। ਤੁਸੀਂ ਸਾਨੂੰ ਮੈਂਬਰ ਬਣਾ ਕੇ ਭੇਜਦੇ ਹੋ ਸ਼੍ਰੋਮਣੀ ਕਮੇਟੀ ਦੇ, ਉੱਥੇ ਸਾਲ ਬਾਅਦ ਇੱਕ ਜਨਰਲ ਇਜਲਾਸ ਹੁੰਦਾ ਜੀ, ਐਗਜ਼ੈਕਟਿਵ ਚੁਣੀ ਜਾਂਦੀ ਹੈ, ਪ੍ਰਧਾਨ ਚੁਣਿਆ ਜਾਂਦਾ ਹੈ। ਅਸੀਂ ਇੱਕ ਸਾਲ ਵਾਸਤੇ ਸ਼ਕਤੀਆਂ ਦੇ ਦਿੰਦੇ ਹਾਂ ਜਨਰਲ ਹਾਊਸ ਪ੍ਰਧਾਨ ਤੇ ਐਗਜ਼ੈਕਟਿਵ ਨੂੰ ਜੀ, ਤੁਸੀਂ ਜੋ ਕੰਮ ਕਰੋਗੇ ਅਸੀਂ ਉਹਦੀ ਪ੍ਰੋੜਤਾ ਕਰਾਂਗੇ। ਜੇ ਤਾਂ ਐਗਜ਼ੈਕਟਿਵ ਸਹੀ ਕੰਮ ਕਰਦੀ ਹੈ, ਜਨਰਲ ਹਾਊਸ ਪ੍ਰੋੜਤਾ ਕਰ ਦਿੰਦਾ ਹੈ। ਜੇਕਰ ਉਹ ਗਲਤ ਕਰਦੇ ਆ ਤਾਂ ਜੇਕਰ ਜਨਰਲ ਹਾਊਸ ਦਾ ਵਿਰੋਧ ਕਰ ਦੇਵੇ ਤਾਂ ਮਤਾ ਫੇਲ ਹੋ ਜਾਂਦਾ ਉਹ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਹੈ, ਉਹਦਾ ਅਸਤੀਫਾ ਦਿੱਤਾ ਵਾ। ਸਾਡਾ ਸਮਾਂ ਪੂਰਾ ਹੋ ਸਕਿਆ, ਵੋਟਾਂ ਟਾਈਮ ਸਿਰ ਪੈ ਜਾਂਦੀਆਂ ਤਾਂ ਇੱਥੇ ਹੋਰ ਕੁਝ ਹੋਣਾ ਸੀ। ਅਸੀਂ ਕਹਿੰਦੇ ਜੀ ਅਸੀਂ ਕੰਮ ਚਲਾਊ ਪ੍ਰਬੰਧ ਆ ਸਾਡਾ, ਜੇ ਅਖਲਾਕੀ ਤੌਰ ਤੇ ਵੇਖਿਆ ਜਾਵੇ, ਕਾਨੂੰਨੀ ਤੌਰ ਤੇ ਸਾਡਾ ਪ੍ਰਬੰਧ ਚੱਲਦਾ ਹੀ ਹੈ। ਤਾਂ ਪ੍ਰਧਾਨ ਦਾ ਅਸਤੀਫਾ ਹੈ, ਸੀਨੀਅਰ ਮੀਤ ਪ੍ਰਧਾਨ ਇੱਕ ਏਜੰਡਾ ਲੈ ਕੇ ਆਉਂਦਾ। ਜੇਕਰ ਸ਼੍ਰੋਮਣੀ ਕਮੇਟੀ ਦਾ ਅੰਤਰਿਮ ਕਮੇਟੀ ਦਾ ਕੋਈ ਮੀਟਿੰਗ ਹੁੰਦੀ ਹੈ, ਬਕਾਇਦਾ ਏਜੰਡਾ ਬਣ ਕੇ ਮੈਂਬਰਾਂ ਕੋਲ ਜਾਂਦਾ ਵੀ ਆਹ ਇੱਥੇ ਵਿਚਾਰ ਹੋਣੀ ਹੈ। ਕੋਈ ਏਜੰਡਾ ਨਹੀਂ ਆਉਂਦਾ, ਇੱਕ ਫੁੱਟਕਲ ਏਜੰਡਾ ਹੁੰਦਾ ਜਿਹ 'ਚ ਕਿਸੇ ਨੂੰ ਕੋਈ ਕੰਮ ਨਾ ਹੋਵੇ, ਮਾਮੂਲੀ ਕੰਮ ਹੋਵੇ, ਮੌਕੇ ਤੇ ਪੇਸ਼ ਕਰ ਦਿੰਦੇ ਆ। ਤਾਂ ਜਦੋਂ ਮੀਟਿੰਗ ਖਤਮ ਹੋਈ, ਸੀਨੀਅਰ ਮੀਤ ਪ੍ਰਧਾਨ ਇੱਕ ਫੁੱਟਕਲ ਏਜੰਡਾ ਲਿਆਉਂਦਾ ਸੀ, ਸਿੰਘ ਸਾਹਿਬਾਨ ਨੂੰ ਹਟਾ ਦਿਓ, ਤਾਂ ਬਾਕੀ ਕਹਿੰਦੇ ਠੀਕ ਹੈ ਜੀ। ਤਿੰਨ ਮੈਂਬਰਾਂ ਨੇ ਵਿਰੋਧ ਕੀਤਾ ਉਹਦਾ ਵੀ ਤੁਸੀਂ ਗਲਤ ਕਰਦੇ ਹੋ। ਫਿਰ ਉਦੋਂ ਵੱਡੀ ਅਣਹੋਣੀ ਹੋਰ ਵੇਖੋ ਜੋ ਹੁਣ ਹੋਣੀ, ਆਪਾਂ ਸਿੰਘ ਸਾਹਿਬ ਨੂੰ ਦਸਤਾਰਬੰਦੀ ਕਰਦੇ ਹਾਂ, ਰਾਤ ਦੇ ਹਨੇਰੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਕੀਤਾ ਹੈ, ਇਹ ਤੁਹਾਡੇ ਸਾਹਮਣੇ ਹੈ, ਸਾਡੀਆਂ ਸਿਧਾਂਤਾਂ ਦੇ ਉੱਪਰ ਹਮਲਾ ਇਹਨਾਂ ਲੋਕਾਂ ਦਾ। ਫਿਰ ਜਿਹੜਾ ਵਿਅਕਤੀ ਉੱਥੇ ਸਪਸ਼ਟੀਕਰਨ ਦਿੰਦਾ ਹੈ, ਜਿਹੜਾ ਕਹਿੰਦਾ ਠੀਕ ਹੋ ਸੁੱਚਾ ਸਿੰਘ ਲੰਗਾਹ, ਉਹ ਸਾਨੂੰ ਦੱਸੂ ਪੰਥ ਦੀਆਂ ਕੀ ਮਰਿਆਦਾ ਤੇ ਕੀ ਸਿਧਾਂਤ ਨੇ ਸਾਡੇ, ਸਾਨੂੰ ਉਹ ਸਾਨੂੰ ਦੱਸੂ ਆ ਕੇ ਇੱਥੇ। ਮੈਨੂੰ ਕੱਲ੍ਹ ਬਾਰ-ਬਾਰ ਕਹਿੰਦੇ ਜੀ ਤੁਸੀਂ ਸੰਗਤ 'ਚ ਆ ਕੇ ਦੱਸੋ। ਮੈਂ ਕਿਹਾ ਮੈਂ ਤਾਂ ਗੁਰੂ ਦੇ ਸਨਮੁਖਾਂ, ਜੋ ਹੁਕਮ ਕਰੋਗੇ ਉਹ ਤੇ ਪਹਿਰਾ ਦਊਂਗਾ, ਕਿਉਂਕਿ ਮੈਨੂੰ ਮੈਂਬਰ ਤੁਸੀਂ ਬਣਾਇਆ, ਮੈਨੂੰ ਕਿਸੇ ਬੰਦੇ ਨੇ ਨਹੀਂ ਬਣਾਇਆ ਹੈਗਾ। ਠੀਕ ਹੈ, ਬੰਦਾ ਟਿਕਟ ਦੇ ਦਿੰਦਾ ਹੈ, ਲੇਕਿਨ ਜੇ ਗੁਰੂ ਦੀ ਬਖਸ਼ਿਸ਼ ਨਾ ਹੋਵੇ ਪ੍ਰਾਪਤੀ ਨਹੀਂ ਹੁੰਦੀ, ਟਿਕਟਾਂ ਲੈ ਕੇ ਲੋਕ ਵੀ ਹਾਰ ਜਾਂਦੇ ਨੇ।
ਬੰਦਾ ਤੁਹਾਨੂੰ ਕੋਈ ਉਹੀ ਕੁਝ ਦੇ ਸਕਦਾ ਜੋ ਗੁਰੂ ਚਾਹੁੰਦਾ ਹੈ। ਜੇ ਗੁਰੂ ਦੀ ਬਖਸ਼ਿਸ਼ ਹੋਊ ਤਾਂ ਉਹਦੀ ਪ੍ਰਾਪਤੀ ਹੁੰਦੀ ਹੈ। ਫਿਰ ਇੱਕ ਹੋਰ ਗੱਲ ਚੱਲੀ, ਕਹਿੰਦੇ ਜੀ ਪਾਰਟੀ ਵੱਡੀ ਹੁੰਦੀ ਹੈ। ਮੈਂ ਬਿਲਕੁਲ ਵੱਡੀ ਹੁੰਦੀ ਹੈ, ਪਰ ਗੁਰੂ ਤੋਂ ਵੱਡੀ ਨਹੀਂ ਹੁੰਦੀ ਪਾਰਟੀ ਕਦੇ। ਜੇ ਗੁਰੂ ਵੱਲ ਪਿੱਠ ਮੱਥਾ ਲਾਉਣ ਦੀ ਗੱਲ ਸੋਚੋਗੇ, ਅਸੀਂ ਸੁਪਨੇ ਵਿੱਚ ਨਹੀਂ ਸੋਚ ਸਕਦੇ ਹੈਗੇ। ਹੁਣ ਫਿਰ ਅਸੀਂ ਕਾਨੂੰਨੀ ਰਾਏ ਲਈ ਵੀ ਕੀ ਕਰਿਆ ਜਾਵੇ, ਇਹਦਾ ਹੱਲ ਕੀ ਹੈ, ਮਸਲਾ ਬਹੁਤ ਵੱਡਾ, ਸਿਧਾਂਤਾਂ ਤੇ ਹਮਲਾ ਹੋ ਗਿਆ। ਤਾਂ ਸਾਨੂੰ ਕਹਿੰਦੇ ਜੀ ਇਹ ਜੇਕਰ ਤੁਸੀਂ ਜਨਰਲ ਹਾਊਸ ਦੇ ਵਿੱਚ ਏਜੰਡਾ ਲੈ ਜਾਂਦੇ ਹੋ, ਉੱਥੇ ਇਹ ਮਤਾ ਰੱਦ ਹੋ ਜਾਂਦਾ ਹੈ, ਤਾਂ ਗੁਰੂ ਕਿਰਪਾ ਕਰੂ ਇਹ ਸਿਧਾਂਤ ਬਚ ਜਾਣਗੇ ਆਪਣੇ, ਜਿਹੜੇ ਜੋ ਮਰਿਆਦਾ ਉਹਦੀ ਪਾਲਣਾ ਹੋ ਜੂ, ਤੁਸੀਂ ਜਨਰਲ ਹਾਊਸ ਆਪਣਾ ਏਜੰਡਾ ਲੈ ਜਾਓ। ਮੈਂ ਇੱਕ ਮਤਾ ਲਿਖ ਕੇ ਲਿਆਇਆ। ਇਹ ਮਤਾ ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਜੇਕਰ ਪੰਦਰਾਂ ਮੈਂਬਰ ਅਸੀਂ ਲਿਖ ਕੇ ਦੇ ਦੇਣਾ ਜਨਰਲ ਹਾਊਸ ਨੂੰ, ਇਹ ਏਜੰਡੇ ਵੀ ਸ਼ਾਮਲ ਹੋ ਜਾਂਦਾ ਹੈ ਮਤਾ ਵੀ ਸਾਡੇ ਵੱਲੋਂ ਪੰਦਰਾਂ ਮੈਂਬਰਾਂ ਲਿਖ ਕੇ ਸਾਡਾ ਏਜੰਡੇ ਸ਼ਾਮਲ ਕਰੋ। ਮੈਂ ਮਤਾ ਲਿਖਿਆ, ਅਸੀਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਪਿਛਲੇ ਦਿਨਾਂ ਦੋ ਵੱਖ-ਵੱਖ ਹੋਈਆਂ ਸ਼੍ਰੋਮਣੀ ਕਮੇਟੀ ਅੰਤਰਿਮ ਕਮੇਟੀ ਦੀਆਂ ਮੀਟਿੰਗਾਂ ਵਿੱਚ ਜੋ ਮਤੇ ਪਾ ਕੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ੍ਰੀ ਦਮਦਮਾ ਸਾਹਿਬ, ਗਿਆਨੀ ਸੁਲਤਾਨ ਸਿੰਘ ਜਥੇਦਾਰ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਸੇਵਾਵਾਂ ਸੀਗੀਆਂ, ਉਹ ਕੌਮ ਦੀਆਂ ਭਾਵਨਾ ਦੇ ਖਿਲਾਫ ਜਾ ਕੇ ਮਰਿਆਦਾ ਦੀ ਉਲੰਘਣਾ ਕਰਕੇ ਬੇਨਿਯਮੀਆਂ ਢੰਗ ਨਾਲ ਹਟਾਇਆ ਗਿਆ ਹੈ। ਅਸੀਂ ਇਹਨਾਂ ਮਤਿਆਂ ਨੂੰ ਰੱਦ ਕਰਦੇ ਹਾਂ। ਉਹਨਾਂ ਦੋਵਾਂ ਮਤਿਆਂ ਨੂੰ ਰੱਦ ਕਰਨ ਲਈ ਮਿਤੀ ਅਠਾਈ ਮਾਰਚ ਨੂੰ ਸਾਡਾ ਬਜਟ ਇਜਲਾਸ ਹੋ ਰਿਹਾ ਜਨਰਲ ਸ਼੍ਰੋਮਣੀ ਕਮੇਟੀ ਦਾ, ਜੋ ਉਹ ਬਜਟ ਹਾਊਸ ਵਿੱਚ ਇਹ ਜਿਹੜਾ ਏਜੰਡਾ ਲਿਆਂਦਾ ਜਾਵੇ ਕਿ ਇਹ ਮਤਾ ਕੈਂਸਲ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤਾਂ ਗੁਰੂ ਦੀ ਹਜ਼ੂਰੀ ਖੜ੍ਹ ਕੇ ਤੇ ਸਾਈਨ ਕਰਕੇ ਮੈਂ ਉੱਥੇ ਭੇਜ ਰਿਹਾ ਵੀ ਮਤਾ ਰੱਦ ਕਰਿਆ ਜਾਵੇ। ਪਰ ਮੇਰੀ ਇੱਕ ਬੇਨਤੀ ਹੈ ਸਤਿਕਾਰਯੋਗ ਸਾਧ ਸੰਗਤ ਜੀ, ਮੈਂਬਰ ਅਸੀਂ ਤੁਹਾਡੇ ਚੋਂ ਤਾਂ ਤੋਂ ਬਾਹਰ ਹੋ ਕੇ ਨਹੀਂ ਜਾ ਸਕਦੇ, ਇਹ ਸਮਾਜ ਤੋਂ ਬਾਹਰ ਹੋ ਕੇ ਨਹੀਂ ਜਾ ਸਕਦੇ। ਆਪਣੋ ਆਪਣੇ ਮੈਂਬਰੋਂ ਜੇਕਰ ਤੁਸੀਂ ਘੇਰ ਕੇ ਕਹਿੰਦੇ ਹੋ ਵੀ ਤੂੰ ਗੁਰੂ ਵੱਲ ਹੈ ਕਿ ਗੁਰੂ ਨੂੰ ਪਿੱਠ ਦੇ ਕੇ ਖੜਨੀ ਹੈ, ਜੇਕਰ ਮੈਂਬਰ ਬਹੁ ਸੰਮਤੀ ਸਾਈਨ ਕਰ ਦਿੰਦੇ ਨੇ, ਏਜੰਡਾ ਉਹਨਾਂ ਦਾ ਮਤਾ ਕੈਂਸਲ ਹੋ ਜੂ, ਸਿੰਘ ਸਾਹਿਬਾਨ ਬਹਾਲ ਹੋ ਜਾਣਗੇ, ਆਪਣੀਆਂ ਸੰਸਥਾਵਾਂ ਬਚ ਜਾਣਗੀਆਂ ਜਿਹੜੀਆਂ ਕੌਮ ਦੀਆਂ ਸੰਸਥਾਵਾਂ ਨੇ। ਬੈਠਾ ਮੇਰਾ ਇੱਕ ਭਰਾ ਮੈਨੂੰ ਸਵੇਰੇ ਕਹਿੰਦਾ ਜੀ ਮੈਂ ਨਹੀਂ ਆਉਂਦਾ, ਤੁਸੀਂ ਗਲਤ ਕੰਮ ਕਰਦੇ ਹੋ, ਇਸ ਗੁਰਦੁਆਰੇ ਜਾਣਾ ਛੱਡਤਾ। ਮੈਂ ਕਿਹਾ ਉਹ ਰੋਜ਼ ਗੁਰੂ ਨਾਲ ਨਹੀਂ ਬੰਦਿਆਂ ਨਾਲ ਜਿਹੜੇ ਗਲਤ ਕਰਦੇ ਨੇ। ਆਪਾਂ ਜੇਕਰ ਗਲਤ ਨੂੰ ਗਲਤ ਕਹਾਂਗੇ ਤਾਂ ਉਹ ਸਿੱਧੇ ਹੋ ਕੇ ਤੁਰਨਗੇ, ਜੇਕਰ ਆਪਾਂ ਚੁੱਪ ਕਰਦੇ ਰਹੇ ਤਾਂ ਇਸੇ ਤਰ੍ਹਾਂ ਮਨਮਾਨੀਆਂ ਕਰਦੇ ਰਹਿਣਗੇ ਤੇ ਇਹ ਆਪਣਾ ਵੱਡਾ ਨੁਕਸਾਨ ਹੋ ਜੂ ਕੌਮ ਦਾ। ਚਲੇ ਸਭ ਨੇ ਜਾਣਾ, ਅਸੀਂ ਵੀ ਚਲੇ ਜਾਵਾਂਗੇ। ਜ਼ਮਾਨਾ ਵੇਖਦਾ, ਉਹ ਸਵਾਲ ਕਰੂਗਾ ਸਮਾਂ ਪਾ ਕੇ ਵੀ ਕਿਹੜੇ ਗੁਰੂ ਨਾਲ ਖੜੇ ਸੀਗੇ ਤੇ ਕਿਹੜੇ ਗੁਰੂ ਨੂੰ ਛੱਡ ਕੇ ਸੀ, ਪਿੱਠ ਦੇ ਗਏ ਸੀਗੇ। ਸੋ ਮੇਰੀ ਤਾਂ ਇਹੋ ਬੇਨਤੀ ਹੈ ਤੁਹਾਡੇ ਹੁਕਮ ਦਾ, ਜੇ ਤਾਂ ਤੁਸੀਂ ਹੁਕਮ ਦਿਓਗੇ, ਮੈਂ ਤਾਂ ਮਾਨਾ ਮੈਂ ਗੁਰੂ ਦੇ ਸਨਮੁਖ ਖੜ ਕੇ ਕਹਿਣਾ ਵੀ ਮੈਂ ਤਾਂ ਮਤੇ ਦੇ ਸਾਈਨ ਕਰਨੇ ਆ ਇਹਦੇ ਤੇ, ਤਾਂ ਕਿ ਉਹ ਏਜੰਡਾ ਜਾਵੇ ਜਨਰਲ ਹਾਊਸ ਤੇ ਉਹ ਮਤਾ ਰੱਦ ਹੋਵੇ ਸਿੰਘ ਸਾਹਿਬਾਨ ਨੂੰ ਹਟਾਉਣ ਦਾ। ਮੈਂ ਤੁਹਾਤੋਂ ਆਗਿਆ ਤਾਂ ਲੈਣੀ ਚਾਹੁੰਦਾ, ਮੈਨੂੰ ਕਹਿੰਦੇ ਜੀ ਤੁਸੀਂ ਤਾਂ ਕੋਈ ਮੀਟਿੰਗ ਹੀ ਨਹੀਂ ਕਰਦੇ, ਤੁਸੀਂ ਸਾਨੂੰ ਬੁਲਾਉਂਦੇ ਹੀ ਨਹੀਂ, ਸਾਨੂੰ ਕੁਝ ਦੱਸਦੇ ਹੀ ਨਹੀਂ, ਤੁਸੀਂ ਕੀ ਕਰ ਰਹੇ ਹੋ? ਇਹ ਤੁਹਾਨੂੰ ਦੱਸਣ ਲਈ ਵੀ ਮੈਂ ਤੁਹਾਡਾ ਮੈਂਬਰ ਹਾਂ, ਤੁਹਾਡੀ ਕਿਰਪਾ ਨਾਲ ਬਣਿਆ, ਤੁਹਾਡੇ ਹੁਕਮ ਦੇ ਮੁਤਾਬਕ, ਕਿਉਂਕਿ ਤੁਸੀਂ ਮੈਨੂੰ ਸਮੇਂ-ਸਮੇਂ ਸਿਰ ਟੋਕਦੇ ਰਹੇ ਹੋ ਵੀ ਵੇਖੀਂ ਕਿਤੇ ਕੁਤਾਹੀ ਕਰ ਜਵੇਂ, ਇਹ ਮੈਂਬਰੀ ਤੇਰੀ ਨਹੀਂ ਸਾਡੀ ਹੈ, ਅਸੀਂ ਤੈਨੂੰ ਮੈਂਬਰ ਬਣਾ ਕੇ ਭੇਜਿਆ, ਕਿਤੇ ਤੂੰ ਕੁਤਾਹੀ ਕਰ ਜਵੇਂ। ਤੁਹਾਡੇ ਹੁਕਮਾਂ ਦੇ ਮੁਤਾਬਕ ਮੈਂ ਪਹਿਰਾ ਦੇ ਰਿਹਾ, ਜੋ ਸੰਗਤ ਹੁਕਮ ਕਰੂਗੀ, ਪਰ ਮੈਂ ਤਾਂ ਗੁਰੂ ਦੇ ਸਨਮੁਖ ਖੜਾ ਤੇ ਖੜਾ ਰਹੂੰਗਾ, ਇਸ ਮਤੇ ਦੀ ਠੋਕ ਕੇ ਵਿਰੋਧਤਾ ਕਰੂੰਗਾ। ਤੁਹਾਨੂੰ ਮੈਂ ਪਿੰਡਾਂ ਵਾਲਿਆਂ ਨੂੰ ਕਿ ਬੇਨਤੀ ਕਰਦਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਬੜੇ ਭਰਮ ਭੁਲੇਖੇ ਪਾਏ ਜਾਣਗੇ ਵੀ ਅਕਾਲੀ ਦਲ ਦੇ ਵਿਰੋਧੀ ਨੇ। ਅਸੀਂ ਤਾਂ ਪੀੜ੍ਹੀ ਦਰ ਪੀੜ੍ਹੀ ਅਕਾਲੀ ਹਾਂ। ਕੀ ਕਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਸੀ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ। ਉਹ ਭਰਤੀ ਜਿਹੜੀ ਅਕਾਲ ਤਖਤ ਸਾਹਿਬ ਹੁਕਮ ਕਰਨਗੇ, ਕਮੇਟੀ ਬਣੀ ਹੋਈ ਹੈ, ਅਠਾਰਾਂ ਮਾਰਚ ਤੋਂ ਭਰਤੀ ਆਰੰਭ ਹੋਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ। ਉਹ ਭਰਤੀ ਕਰਾਂਗੇ ਜਿਹੜਾ ਅਕਾਲੀ ਦਲ ਲੋਕਾਂ ਨੇ ਬਣਾਉਣਾ ਹੈ, ਉਹਨੂੰ ਅਸੀਂ ਮੰਨਾਂਗੇ, ਮੇਰਾ ਤਾਂ ਫੈਸਲਾ ਹੈ। ਕਿਉਂਕਿ ਜਦੋਂ ਵੀ ਜਦ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ ਹੈ, ਜੇਕਰ ਕਿਹੜੀ ਮੌਜੂਦਾ ਲੀਡਰਸ਼ਿਪ ਨੇ ਕੋਈ ਕੁਤਾਹੀ ਕੀਤੀ ਹੈ ਤਾਂ ਸੰਗਤ ਨੇ ਟੋਕਿਆ, ਨਹੀਂ ਕਹਿਣਾ ਮੰਨੇ ਸੁਧਰੇ, ਤਾਂ ਫਿਰ ਇੱਕ ਨਵੀਂ ਲੀਡਰਸ਼ਿਪ ਪੈਦਾ ਹੋਈ ਹੈ। ਹੁਣ ਉਹ ਲੀਡਰਸ਼ਿਪ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਏ ਅਕਾਲੀ ਦਲ ਵਿੱਚ ਪੈਦਾ ਹੋਊਗੀ, ਉਹਨੂੰ ਸਹਿਯੋਗ ਦੇਵਾਂਗੇ। ਅਸੀਂ ਤਾਂ ਅਕਾਲੀ ਹਾਂ, ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਅਕਾਲੀ ਅਕਾਲ ਦਾ ਪੁਜਾਰੀ ਹੁੰਦਾ, ਬੰਦਿਆਂ ਦਾ ਪੁਜਾਰੀ ਨਹੀਂ ਹੁੰਦਾ ਹੈਗਾ। ਦੂਸਰੀ ਮੇਰੀ ਬੇਨਤੀ ਹੈ, ਬਹੁਤ ਲੀਡਰਸ਼ਿਪ ਹੈ ਜਿਹੜੀ ਹੈਗੀ, ਜਿਨ੍ਹਾਂ ਨੇ ਇਸ ਗੱਲ ਤੇ ਆ ਕੇ ਵੀ ਤੁਸੀਂ ਅਕਾਲ ਤਖਤ ਸਾਹਿਬ ਨਾਲ ਗਲਤ ਕਰਦੇ ਹੋ, ਮਰਿਆਦਾ ਦੇ ਖਿਲਾਫ ਜਾ ਰਹੇ ਹੋ, ਸੰਵਿਧਾਨ ਦੇ ਖਿਲਾਫ ਜਾ ਰਹੇ ਹੋ, ਉਹਨਾਂ ਨੇ ਵਿਰੋਧ ਕੀਤਾ, ਤਕੜੇ ਹੋ ਕੇ ਆਪਾਂ ਨੂੰ ਉਹਦਾ ਸਵਾਗਤ ਵੀ ਕਰਨਾ ਚਾਹੀਦਾ। ਫਿਰ ਮੇਰੀ ਬੇਨਤੀ ਹੈ, ਰੋਸੇ ਗਿਲੇ ਇੱਕ ਦੂਜੇ ਨਾਲ ਹੁੰਦੇ ਆ ਆਪਣੇ, ਜਦੋਂ ਪੰਥ ਦੇ ਵੱਡੇ ਕਾਰਜ ਹੁੰਦੇ ਆ ਫਿਰ ਉਹ ਪਿੱਛੇ ਛੱਡ ਦੇਣੇ ਚਾਹੀਦੇ ਆ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਕਈ ਵਾਰੀ ਬੰਦੇ ਤੋਂ ਕੁਤਾਹੀਆਂ ਹੁੰਦੀਆਂ ਨੇ, ਕਿਸੇ ਨਾਲ ਕੋਈ ਰੋਸਾ ਹੁੰਦਾ ਹੈ, ਜਦੋਂ ਗੁਰੂ ਦੀ ਗੱਲ ਆ ਜੇ, ਪੰਥ ਦੀ ਗੱਲ ਆ ਜੇ, ਗੁਰੂ ਦੇ ਸੰਵਿਧਾਨ ਦੀ ਗੱਲ ਆ ਜੇ, ਫਿਰ ਇਕੱਠੇ ਹੋ ਕੇ ਤੁਰਨਾ ਚਾਹੀਦਾ ਹੈ। ਜਿਹੜੇ ਮੇਰੇ ਵੀਰ ਗੁਰੂ ਵੱਲ ਪਿੱਠ ਕਰਨ ਦੀ ਕੋਸ਼ਿਸ਼ ਕਰਨਗੇ, ਖਾਲਸਾ ਜੀ ਤੁਸੀਂ ਮੋੜ ਕੇ ਲਾਉਣਾ ਉਹਨਾਂ ਨੂੰ। ਜੇਕਰ ਤੁਸੀਂ ਉਹਨਾਂ ਨੂੰ ਘੇਰੋਗੇ, ਸਵਾਲ ਕਰੋਗੇ, ਗੁਰਦੁਆਰਾ ਕਮੇਟੀਆਂ ਕਹਿਣਗੀਆਂ, ਬਾਈਕਾਟ ਦੇ ਮਤੇ ਪਾਉਂਗੇ, ਤਾਂ ਇਹਨਾਂ ਨੂੰ ਆਪਣੇ ਸਿੱਧੇ ਰਾਸਤੇ ਕਰਨਾ ਪੈਣਾ, ਤੁਰਨਾ ਪੈਣਾ, ਅਕਾਲ ਤਖਤ ਤੇ ਭੁੱਲ ਬਖਸ਼ਾਉਣੀ ਪੈਣੀ ਆ ਕੇ। ਕੱਲ੍ਹ ਸੰਪਰਦਾਵਾਂ ਬੋਲੀਆਂ ਤਾਂ ਫਿਕਰ ਪੈ ਗਿਆ ਸੀ, ਰਾਤ ਦੇ ਹਨੇਰੇ ਵਿੱਚ ਕਦੇ ਕਿਸੇ ਸਿੰਘ ਸਾਹਿਬਾਨ ਦੀ ਦਸਤਾਰਬੰਦੀ ਨਹੀਂ ਹੁੰਦੀ।
ਬੁੱਢਾ ਦਲ ਨੇ ਕਿਹਾ ਗਲਤ ਕਰਦੇ ਹੋ, ਦਮਦਮੀ ਟਕਸਾਲ ਨੇ ਕਿਹਾ ਤੁਸੀਂ ਗਲਤ ਕਰਦੇ ਹੋ, ਸੰਪਰਦਾ ਨੇ ਕਿਹਾ ਤੁਸੀਂ ਗਲਤ ਕਰਦੇ ਹੋ। ਜਿਵੇਂ ਢੀਂਡਸਾ ਸਾਹਿਬ ਨੇ ਦੱਸਿਆ, ਇਹ ਪੰਥ ਦੀ ਮਰਿਆਦਾ ਹੈ, ਜਦੋਂ ਕੋਈ ਸਿੰਘ ਸਾਹਿਬ ਦੀ ਨਿਯੁਕਤੀ ਹੁੰਦੀ ਹੈ, ਪਹਿਲੀ ਦਸਤਾਰ ਦਰਬਾਰ ਸਾਹਿਬ ਦੇ ਵੱਲੋਂ ਜਾਂਦੀ ਹੈ, ਹੈੱਡ ਗ੍ਰੰਥੀ ਦਰਬਾਰ ਸਾਹਿਬ ਲੈ ਕੇ ਜਾਂਦਾ ਹੈ। ਤੁਸੀਂ ਧਿਆਨ ਮਾਰਿਓ, ਪ੍ਰਬੰਧ ਸ਼੍ਰੋਮਣੀ ਕਮੇਟੀ ਦਾ ਹੋਵੇ, ਹੈੱਡ ਗ੍ਰੰਥੀ ਸ਼੍ਰੋਮਣੀ ਕਮੇਟੀ ਨੇ ਲਾਇਆ ਹੋਵੇ, ਪਰ ਉਹ ਦਸਤਾਰ ਦੇਣ ਨਹੀਂ ਗਿਆ, ਕਹਿੰਦਾ ਤੁਸੀਂ ਮਰਿਆਦਾ ਦੀ ਉਲੰਘਣਾ ਕਰੀ ਹੈ। ਇਹ ਵਿਚਾਰਨ ਦੀਆਂ ਗੱਲਾਂ ਨੇ। ਦੂਸਰੀ ਦਸਤਾਰ ਪ੍ਰਧਾਨ ਸ਼੍ਰੋਮਣੀ ਕਮੇਟੀ ਦਿੰਦਾ ਹੈ, ਉਹ ਹਾਜ਼ਰ ਹੀ ਨਹੀਂ ਸੀ ਉੱਥੇ ਕਿਉਂਕਿ ਉਹਦਾ ਅਸਤੀਫਾ ਆਇਆ ਵਾ। ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਸਤਾਰ ਦਿੰਦਾ ਹੈ, ਪਤਾ ਸੀ ਗਲਤ ਹੈ, ਕਿਤੇ ਜਾਣ ਦੀ ਹਿੰਮਤ ਨਹੀਂ ਪਈ ਉੱਥੇ। ਫਿਰ ਸੰਪਰਦਾਵਾਂ ਪੰਥ ਦੀਆਂ ਦਸਤਾਰ ਦਿੰਦੀਆਂ ਨੇ, ਇਹਨਾਂ ਨੇ ਬਹੁਤ ਵੱਡੀ ਮਰਿਆਦਾ ਦੀ ਘੋਰ ਉਲੰਘਣਾ ਕੀਤੀ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਚਲੇ ਅਸੀਂ ਵੀ ਜਾਣਾ ਹੈ, ਜਦੋਂ ਉੱਪਰ ਜਾਵਾਂਗੇ ਲੇਖਾ ਜੋਖਾ ਹੋਊਗਾ, ਉੱਥੇ ਕਿਸੇ ਲੀਡਰ ਦੀ ਸਿਫਾਰਸ਼ ਨਹੀਂ ਚੱਲੀ ਜਾਣਾ, ਸਾਡੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ। ਉੱਥੇ ਗੁਰੂ ਨੇ ਪੁੱਛਣਾ, ਡਿਊਟੀ ਦਿੱਤੀ ਸੀ ਤੈਨੂੰ, ਤੂੰ ਕਿੱਧਰ ਖੜਿਆ? ਸਿਧਾਂਤਾਂ ਦੇ ਨਾਲ ਗੁਰੂ ਵੱਲ ਮੁਖ ਕਰਕੇ ਕੀ ਪਿੱਠ ਵੱਲ ਕੇ? ਮੈਂ ਪਿੱਠ ਕਰਕੇ ਨਹੀਂ ਖੜਦਾ, ਗੁਰੂ ਦੇ ਵੱਲ ਮੁਖ ਕਰਕੇ ਖੜੂੰਗਾ। ਮੈਂ ਤੁਹਾਨੂੰ ਬੇਨਤੀ ਕਰਦਾ, ਆਪੋ ਆਪਣੇ ਨਗਰਾਂ ਦੀਆਂ ਕਮੇਟੀਆਂ ਤੋਂ ਮਤੇ ਪਵਾ ਕੇ ਭੇਜੋ ਸ਼੍ਰੋਮਣੀ ਕਮੇਟੀ ਨੂੰ, ਤੁਸੀਂ ਗਲਤ ਕਰਦੇ ਹੋ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਨਿੰਦਾ ਕਰਦੇ ਇਸ ਗੱਲ ਦੀ। ਜਿਹੜੇ ਬੰਦੇ ਰਾਹ ਪਾੜ ਕੇ ਮਨਮੁਖ ਹੋਣ ਦੀ ਕੋਸ਼ਿਸ਼, ਉਹਨੂੰ ਰੋਕ ਕੇ ਕਹੋ ਸਰਦਾਰਾ, ਜਿਹੜਾ ਅਕਾਲ ਤਖਤ ਦਾ ਉਹੀ ਪੰਥ ਨੇ ਪ੍ਰਵਾਨ ਕੀਤਾ, ਜਿਹੜਾ ਅਕਾਲ ਤਖਤ ਨੂੰ ਪਿੱਠ ਨੂੰ ਕਦੇ ਪ੍ਰਵਾਨ ਨਹੀਂ ਕਰਦਾ ਹੈਗਾ ਪੰਥ। ਜੇਕਰ ਤੁਸੀਂ ਤਕੜੇ ਹੋਵੋਗੇ, ਜਿਹੜੇ ਭੁਲੱਕੜ ਨੇ ਉਹਨਾਂ ਵੀ ਮੁੜਨਾ ਪੈਣਾ ਅਕਾਲ ਤਖਤ ਦੀ ਛਤਰ ਛਾਇਆ ਦੇ ਵਿੱਚ। ਸੋ ਜੋ ਤੁਹਾਡਾ ਹੁਕਮ ਹੋਊਗਾ, ਮੈਂ ਤੁਹਾਡੇ ਤੋਂ ਇੱਕ ਪ੍ਰਵਾਨਗੀ ਲੈਣਾ ਜੈਕਾਰ ਦੇ ਰੂਪ ਵਿੱਚ। ਜੇਕਰ ਤੁਸੀਂ ਠੀਕ ਸਮਝੋ ਵੀ ਤੁਹਾਡੇ ਮੈਂਬਰ ਨੇ ਠੀਕ ਕੀਤਾ, ਤਾਂ ਮੈਨੂੰ ਪ੍ਰਵਾਨਗੀ ਦਿਓ, ਮੈਂ ਤਕੜਾ ਹੋ ਕੇ ਹੋਰ ਅੱਗੇ ਜਾ ਕੇ ਲੜੂੰਗਾ। ਮੈਂ ਇਜਲਾਸ 'ਚ ਵੀ ਕਹੂੰਗਾ, ਮੇਰੇ ਹਲਕੇ ਨੇ ਮੈਨੂੰ ਭੇਜਿਆ, ਹੁਕਮ ਸੁਣਾ ਕੇ ਮੇਰੀ ਸੰਗਤ ਨੇ ਵੀ ਆਪਾਂ ਤਾਂ ਇੱਧਰ ਖੜਨਾ ਹੈ। ਬੋਲੇ ਸੋ ਨਿਹਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਆਸ ਤੇ ਵਿਸ਼ਵਾਸ ਨਾਲ ਗੁਰੂ ਦੀਆਂ ਬਖਸ਼ਿਸ਼ਾਂ ਬਣੀਆਂ ਰਹਿਣ, ਗੁਰੂ ਪੰਥ ਦੀ ਅਸੀਸ ਮਿਲਦੀ ਰਵੇ। ਤੁਸੀਂ ਸੰਗਤ ਇੱਕ ਨੇ ਸਹਿਯੋਗ ਕਰਦੇ ਰਹੋ, ਕਿਉਂਕਿ ਜਦੋਂ ਭੈਣ ਭਰਾ ਸੰਗਤ ਨਾਲ ਖੜ ਜਾਂਦੀ ਹੈ, ਹੌਸਲਾ ਦੁੱਗਣਾ ਹੋ ਜਾਂਦਾ ਹੈ। ਜੇ ਕਈਆਂ ਨੂੰ ਇੱਕ ਸ਼ੰਕਾ ਵੀ ਸੀ ਵੀ ਸ਼ਾਇਦ ਸਤਵਿੰਦਰ ਕਿਸੇ ਨਾਲ ਉਹਦੇ ਖਾਤਰ ਪਿੱਛੇ ਹਟੂਗਾ, ਬਿਲਕੁਲ ਨਹੀਂ ਹਟਦਾ, ਕਿਉਂਕਿ ਤੁਹਾਡੀ ਸ਼ਕਤੀ ਹੈ, ਮੇਰੀ ਨਹੀਂ ਹੈ। ਇਹ ਇਹ ਮੈਂਬਰੀ ਤੁਸੀਂ ਦਿੱਤੀ ਹੈ, ਤੁਹਾਡੇ ਹੁਕਮ ਤੇ ਪਹਿਰਾ ਦੇ ਕੇ ਆਪਾਂ ਜਿਹੜੇ ਹੋਰ ਵੀ ਮੇਰੇ ਵੀਰ ਨੇ, ਉਹਨਾਂ ਨੂੰ ਕਹੋ ਵੀ ਭਰਾਵਾ ਗੁਰੂ ਤੋਂ ਨਾ ਮੁੱਖ ਵੱਟੀਏ, ਗੁਰੂ ਦੇ ਸਨਮੁਖ ਰਹੀਏ, ਬੰਦੇ ਦੇ ਬੰਦੇ ਨਾ ਬਣੀਏ, ਗੁਰੂ ਦੇ ਬੰਦੇ ਬਣੀਏ। ਜੇਕਰ ਕੋਈ ਅਹੁਦੇ ਮਿਲਣੇ ਨਾ, ਇਹਦੀ ਬਖਸ਼ਿਸ਼ ਨਾਲ ਹੀ ਮਿਲਦੇ ਨੇ, ਇਹ ਤੋਂ ਪਿੱਠ ਕਰਕੇ ਨਹੀਂ ਮਿਲਿਆ, ਕਿਉਂਕਿ ਆਪਣੀਆਂ ਮਾਵਾਂ ਕਹਿੰਦੇ ਨੇ ਪੁੱਤਰਾ ਗੁਰੂ ਤੋਂ ਮੰਗੇਗਾ ਤਾਂ ਸਭ ਕੁਝ ਮਿਲ ਜੂ, ਜੇ ਪਿੱਠ ਕਰੇਗਾ ਕਿਤੇ ਖੜਨ ਜੋਗੇ ਨਹੀਂ ਹੈਗੇ। ਆਓ ਆਪਾਂ ਇਤਿਹਾਸ ਦਾ ਹਿੱਸਾ ਬਣੀਏ। ਜਦੋਂ ਦੁਨੀਆ ਵਿੱਚ ਬੁਢਾਪਾ ਹੋ ਜਾਂਦਾ, ਬੰਦਾ ਬੁੱਢਾ ਹੋ ਜਾਂਦਾ, ਫਿਰ ਉਹਨੂੰ ਪਿਛਲੇ ਚੇਤੇ ਜ਼ਿੰਦਗੀ ਦੇ ਯਾਦ ਆਉਂਦੇ ਨੇ।
ਕਈ ਵਾਰੀ ਪੋਤਾ ਹੀ ਕਹਿੰਦਾ, ਬਾਬੇ ਉਹ ਕਿੱਥੇ ਸੀ ਉਦੋਂ ਤੂੰ ਜਦੋਂ ਗੁਰੂ ਦੀ ਗੱਲ ਚੱਲੀ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ ਗੱਲ ਚੱਲੀ? ਘੱਟੋ ਘੱਟ ਇਹ ਤਾਂ ਕਹਿ ਸਕੇ, ਪੁੱਤਰਾ ਮੈਂ ਤਾਂ ਉਦੋਂ ਹਾਅ ਦਾ ਨਾਅਰਾ ਮਾਰਿਆ, ਮੈਂ ਤਾਂ ਗੁਰੂ ਵੱਲ ਖੜਿਆ ਸੀ। ਇਹ ਮੈਂ ਤਾਂ ਖੜ ਸਕਦਾ, ਤੁਸੀਂ ਮੈਨੂੰ ਆ ਕੇ ਸਾਥ ਦਿੰਦੇ ਹੋ, ਮੈਨੂੰ ਥਾਪੜਾ ਦਿੰਦੇ ਹੋ। ਇਸੇ ਆਸ ਤੇ ਵਿਸ਼ਵਾਸ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਬਚਾਉਣ ਲਈ, ਕਿਉਂਕਿ ਹਮਲਾ ਉਹ ਕਰ ਰਹੇ ਨੇ ਸਿੱਖ ਕਹਾਉਂਦੇ ਨੇ, ਉਹਨਾਂ ਦੇ ਭੰਡੀ ਪ੍ਰਚਾਰ ਦਾ ਜਵਾਬ ਦੇਣ ਲਈ ਕਿ ਕੀ ਆਰਐਸਐਸ ਵਾਲੇ ਤੁਸੀਂ ਹੋ ਜਿਹੜੇ ਸਿਧਾਂਤਾਂ ਤੇ ਹਮਲਾ ਕਰਦੇ ਹੋ। ਬਗਾਨਿਆਂ ਨੇ ਇਮਾਰਤਾਂ ਤੇ ਹਮਲਾ ਕੀਤਾ ਸੀ, ਤੁਸੀਂ ਸਿਧਾਂਤ ਤੇ ਹਮਲਾ ਕਰ ਦੋ, ਗੁਰੂ ਤੁਹਾਨੂੰ ਬਖਸ਼ੂਗਾ ਨਹੀਂ। ਸੋ ਆਪਾਂ ਜਿਹੜਾ ਅਠਾਰਾਂ ਮਾਰਚ ਨੂੰ ਅਕਾਲ ਤਖਤ ਸਾਹਿਬ ਤੋਂ ਭਰਤੀ ਸ਼ੁਰੂ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਅਕਾਲੀ ਦਲ ਜੋ ਸਾਡੇ ਪੁਰਖਿਆਂ ਨੇ ਬਣਾਇਆ ਸੀ ਕੁਰਬਾਨੀਆਂ ਖਾਤਰ, ਉਹ ਅਕਾਲੀ ਦਲ ਜੋ ਸਾਡੇ ਪੁਰਖਿਆਂ ਨੇ ਬਣਾਇਆ ਸੀ ਸਿਧਾਂਤਾਂ ਨੂੰ ਬਚਾਉਣ ਲਈ, ਗੁਰਧਾਮਾਂ ਦੀ ਆਜ਼ਾਦੀ ਲਈ ਜਿਹੜਾ ਬਣਾਇਆ ਸੀ, ਉਹ ਅਕਾਲੀ ਦਲ ਜਦੋਂ ਅਕਾਲ ਤਖਤ ਸਾਹਿਬ ਤੋਂ ਬਣਾਉਣਗੇ, ਆਪਾਂ ਉਹਨੂੰ ਸਹਿਯੋਗ ਕਰਨਾ ਪੰਜ ਮੈਂਬਰੀ ਕਮੇਟੀ ਨੂੰ। ਤੁਹਾਡਾ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।